ਸੋ ਅਸੀਂ ਹੁਣ ਪਹੁੰਚ ਗਏ ਆਂ ਮੋਹਾਲੀ ਦੇ 에ਅਰਪੋਰਟ ਤੇ ਤੇ ਇੱਥੋਂ ਅੱਜ ਸਾਡੀ ਫਲਾਈਟ ਹੈ ਜੀ ਲਦਾਖ ਦੇ ਸ਼ਹਿਰ ਲੇਹ ਦੇ ਲਈ 1 ਘੰਟੇ ਦੀ ਫਲਾਈਟ ਹੋਊਗੀ ਮੇਰੇ ਖਿਆਲ ਚ ਸਵੇਰ ਦੇ 10 ਵਜੇ ਹੋਇਆ ਨਾਲ ਪਾਲੀਬਾਈ ਹੋਣਗੇ ਤੇ ਮੈਂ ਇਥੋਂ ਪਹਿਲੀ ਵਾਰ ਜ਼ਿੰਦਗੀ ਚ ਪਹਿਲੀ ਵਾਰ ਟਰੈਵਲ ਕਰ ਰਿਹਾ ਮੋਹਾਲੀ ਦੇ 에ਅਰਪੋਰਟ ਦਾ ਵੈਸਤਾ ਕਹਿੰਦੇ ਸੁਣਦੇ ਵੀ ਇੰਟਰਨੈਸ਼ਨਲ 에ਅਰਪੋਰਟ ਹੋ ਗਿਆ ਹੁਣ ਇਹ ਵੀ ਬਾਹਰ ਫਲਾਈਟਸ ਜਾਂਦੀ ਹੈ ਛੱਡਣ ਆਏ ਨੇ ਮੇਰੇ ਮਿੱਤਰ ਜੀ ਇਹ ਬਾਈ ਜੱਸੀ ਕੀ ਹਾਲ ਚਾਲ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਮਿੱਤਰਾਂ ਜੀ ਹੋਸਟਲ ਮੇਟਾਂ ਇੱਕ ਹੋਸਟਲ 'ਚ ਰਹੇ ਆ ਤੇ ਹੈ ਹੋਰ ਵਧੀਆ ਸ਼ੁਕਰੀਆ ਬਹੁਤ ਸੋਹਣਾ ਰਿਹਾ ਰਾਤ ਇਹਨਾਂ ਨੇ ਸਾਨੂੰ ਸਵਾ ਕਰੋੜ ਦੇ ਫਲਾਈਟ 'ਚ ਠਹਿਰਾਇਆ ਤੇ ਨਾਲ ਪਾਲੀ ਬਾਈ ਜਾਣਗੇ ਜੀ ਆਪਣੇ ਤੇ ਸਫ਼ਰ ਦੇ ਕਿੱਥੇ ਕਿੱਥੇ ਜਾਣਾ ਕੀ ਕੀ ਸਫ਼ਰ ਹੋ ਸਾਰਾ ਤੁਹਾਨੂੰ ਹੁਣ ਅੱਗੇ-ਅੱਗੇ ਵਲੌਗ 'ਚ ਐਕਸਪਲੇਨ ਕਰਦੇ ਰਹਿਵਾਂਗੇ ਸ਼ੁਕਰੀਆ ਭਾਈ ਜੀ ਤੁਹਾਡਾ ਮਿਹਰਬਾਨੀ ਬਹੁਤ-ਬਹੁਤ ਚੰਗਾ ਜੀ ਜਿੱਥੇ ਆਏ ਉੱਥੇ ਮਿਲਾਂਗੇ ਥੋੜ੍ਹ-ਥੋੜ੍ਹ ਕਰਦੇ ਆਈਏ ਹੁਣ ਸੇਧੀ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਲੈ ਵੀ ਸਬੈਗ ਇਹਤ ਕੀ ਵੱਡੇ ਚੱਕਲੇ ਬੈਗ ਤੇ ਕੋਟ-ਕੂਟ ਹੈਵੀ ਨੇ ਥੋੜੇ ਜੇ ਭਾਰੇ ਤਾਂ ਕਰਕੇ ਸਮਾਨ ਵਾਹੂ ਆਏਗਾ ਬਾਕੀ ਤਾਂ ਲੈ ਉਤਰ ਕੇ ਪਹਿਲੇ ਦਿਨ ਹੀ ਪਤਾ ਲੱਗ ਜਾਊਗਾ ਵੀ ਸਰਦੀ ਕਿੰਨੀ ਕੁ ਹੋਣ ਵਾਲੀ ਐ ਓਕੇ ਸਰ ਮਿਲਦੇ ਆ ਠੀਕ ਐ ਬਾਏ ਬਾਏ ਲਓ ਜੀ ਇਹਤ ਕੀ ਖੁਸ਼ੀ ਨਾਲ ਨਹੀਂ ਜਾ ਰਹੇ ਜਦ ਤੁਹਾਨੂੰ ਪਤਾ ਹੀ ਐ ਰੈਸਟ ਦੇ ਨੇ ਤੇ 2 ਮਹੀਨੇ ਦੀ ਰੈਸਟ ਐ ਹੁਣ ਠੀਕ ਐ ਹੈ ਤੇ ਨਾਲ ਉਹਨਾਂ ਟਾਈਮ ਆਪਣੇ دوست ਮਿੱਤਰ ਸਾਥੀ ਹੋਇਆ ਕਰਵੇਂ ਬਾਕੀ ਆਇਆ ਨਾ ਜਿਹੜਾ ਐਕਸਟ੍ਰੀਮ ਲੈਵਲ ਤੇ ਕੋਲਡ ਹੈ ਤਾਂ ਕਰਕੇ ਮੈਂ ਨਾਲ ਲੈਣਾ ਠੀਕ ਨਹੀਂ ਸਮਝਿਆ ਠੰਡ ਬਹੁਤ ਜ਼ਿਆਦਾ ਹੋਣੀ ਹੈਗੀ ਜਿਹੜਾ ਅਸੀਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ 에어ਪੋਰਟ ਜਿਹੜਾ ਇਹ ਬਹੁਤ ਛੋਟਾ ਜਿਹਾ ਹੈ ਮੈਨੂੰ ਲੱਗਦਾ ਪੈਸੇਂਜਰ ਵੀ ਕੋਈ ਜ਼ਿਆਦਾ ਨਹੀਂ ਦਿਖ ਰਹੇ ਇਹ ਮੇਨ ਐਂਟ੍ਰੈਂਸ ਗੇਟ ਹੈ ਇੱਥੋਂ 에어ਪੋਰਟ ਦਾ ਅੰਦਰ ਇਥੇ ਵਲੋਗਿੰਗ ਮੈਨੂੰ ਲੱਗਾ ਜ਼ਿਆਦਾ ਲਾਊਡ ਨਹੀਂ ਹੋਊ ਕਿਉਂਕਿ ਇਹ ਡਿਫੈਂਸ ਦਾ ਹੈਗਾ 에어ਫੋਰਸ ਯੂਜ਼ ਕਰਦੀ ਹੈ ਇਹਨੂੰ ਤੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਚੰਡੀਗੜ੍ਹ ਅੰਦਰ ਜਾਂਦੇ ਆਂ ਜੇ ਇਹ ਅਲਾਓ ਹੋਇਆ ਫਿਰ ਕਰਾਂਗੇ ਦਿਖਾਵਾਂਗੇ ਅਨੁਰੋਧ ਅਨੁਸਾਰ ਆਹ 에ਅਰਪੋਰਟ ਅੰਦਰ ਲਈ ਬਸਿਓ ਜੀ ਅੰਦਰ ਵੀ ਪੈਸੇਂਜਰ ਯਾਰ ਕਾਫੀ ਨਹੀਂ ਹੈਗੇ ਮੈਨੂੰ ਲੱਗਦਾ ਫਲਾਈਟਸ ਸਿਰਫ ਘੱਟੀ ਜਾਂਦੀਆਂ ਹੋਣਗੀਆਂ ਜ਼ਿਆਦਾ ਨਹੀਂ ਜਾਂਦੀਆਂ ਹੋਣਗੀਆਂ ਤੇ ਸਾਡੀ ਫਲਾਈਟ ਹੈ 11:45 ਤੇ ਕਾਫੀ ਟਾਈਮ ਪਿਆ ਹੈ ਤਕਰੀਬਨ 2 ਘੰਟਿਆਂ ਨੂੰ ਪਏ ਆ ਪੰਜਾਬੀ ਚ ਆ ਰਹੇ ਆ ਜੀ ਸਾਰਾ ਕੁਝ ਸਵਦੇਸ਼ੀ ਰਵਾਨਗੀ ਆ ਸਮੇਂ ਤੋਂ ਪਿੱਛੇ ਗੋਆ ਵਾਲੇ ਪੰਜਾਬ ਸਾਰਾ ਕੁਝ ਪਾਲੀਵੋ ਵੀ ਪੰਜਾਬੀ ਚ ਆ ਹੈ ਨਾ ਗੋਾ ਲਈ ਲੈ ਵਾਲੀ ਆਪਣੀ ਸਮੇਂ ਤੇ ਆ ਗਈ 10:35 ਨਹੀਂ ਇਹਨਾਂ ਨੇ ਪੰਜਾਬੀ ਵੀ ਥੋੜੀ ਜੀ ਉਹ ਲਿਖ ਰਕੀ ਆ ਨਾ ਸਵਦੇਸ਼ੀ ਤਾਂ ਨਹੀਂ ਹੁੰਦਾ ਸਵਦੇਸ਼ੀ ਉਹ ਰਵਾਨਗੀ ਇਹ ਆਉਣਾ ਸੀਗਾ ਡੋਮੈਸਟਿਕ ਫਲਾਈਟ ਜੇ ਮੈਂ ਪੰਜਾਬੀ ਜਾਊਗਾ ਘਰੇਲੂ ਉਡਾਣਾ ਹਾਂ ਘਰੇਲੂ ਉਡਾਣਾ ਹਾਂ ਘਰੇਲੂ ਉਡਾਣਾ ਘਰੇਲੂ ਉਡਾਣਾ ਜਿਹੜੇ ਬੋਰਡ ਬਾਰਡ ਬਣਾਉਣ ਵਾਲੇ ਹੁੰਦੇ ਨੇ ਵਿਚਾਰੇ ਥੋੜੇ ਜਿਹਾ ਪੰਜਾਬੀ ਚ ਇਹ ਪੰਜਾਬੀ ਨਹੀਂ ਇਹ ਬਾਹਰੋਂ ਆਉਂਦੇ ਆ ਹੋਰ ਸਟੇਟਾਂ ਤੋਂ ਤਾਂ ਹਾਂ ਤਾਂ ਇਹਨਾਂ ਨੂੰ ਪਤਾ ਨਹੀਂ ਹੁੰਦਾ ਉਹ ਸਾਹਮਣੇ ਦੇਖੋ ਜੀ ਹਾਂ ਇਹਦਾ ਪੂਰਾ ਵਧੀਆ ਪੰਜਾਬੀ ਕਲਚਰ ਨੂੰ ਇਹਨਾਂ ਨੇ ਪੇਸ਼ ਕੀਤਾ ਹੋਇਆ ਹੈ ਵੀ ਪੰਜਾਬ ਦਾ 에어ਪੋਰਟ ਹੈ ਭੰਗੜੇ ਭੁੰਗੜੇ ਪੈਂਦੇ ਹੈ ਤੇ ਸਾਰੇ ਪੰਜਾਬੀ ਲਿਖੀ ਦਿਖਦੀ ਹੈ 에어ਪੋਰਟ ਬੜਾ ਸੋਹਣਾ ਜੀ ਨਿੱਕਾ ਹੈ ਪਰ ਵੈਲ ਮੇਨਟੇਨਡਾ ਬੜਾ ਸੋਹਣਾ ਬਣਿਆ ਹੋਇਆ ਹੈ ਅੰਮ੍ਰਿਤਸਰ ਤੋਂ ਨਾ ਮੈਂ ਕਾਫੀ ਵਾਰ ਚੜਿਆ ਤੇ ਅੰਮ੍ਰਿਤਸਰ ਉਤਰਿਆ ਚੰਡੀਗੜ੍ਹ 'ਚ ਇੱਕ ਵਾਰ ਉਤਰੇ ਸੀ ਪਹਿਲਾਂ ਤੇ ਪਰ ਚੜ੍ਹਾ ਜ ਪਹਿਲੀ ਵਾਰੀ ਤੇ ਉਦੋਂ ਅੰਡੇਮਾਨ ਇੱਕੋ ਵਾਰ ਤੋਂ ਆਈ ਸੀ 2022 ਦੀ ਸ਼ਾਇਦ ਗੱਲ ਆ ਤੇ ਉਦੋਂ ਇਸ 에어ਪੋਰਟ ਤੇ ਉਤਰਿਆ ਸੀਗਾ ਹੁਣ 에어ਪੋਰਟ ਬਹੁਤ ਸੋਹਣਾ ਬਣਿਆ ਹੋਇਆ ਹੈ ਹਨ ਹੂੰ ਅੰਤਰਰਾਸ਼ਟਰੀ ਉਡਾਣਾਂਾਂੋਂ ਉਰੋਂ ਸ਼ੁਰੂ ਹੋਣੀਆਂ ਚਾਹੀਦੀਆਂ ਜਿਹੜੀਆਂ ਜਿਵੇਂ ਜਿਵੇਂ ਆਪਾਂ ਦਿੱਲੀ ਜਾਣਾ ਪੈਂਦਾ ਤਿੰਨ ਕੜਾਣਾ ਇੱਥੋਂ ਸ਼ੁਰੂ ਕਰਦੇ ਨੇ ਇੱਕ ਤਾਂ ਇੰਗਲੈਂਡ ਦੀ ਹੂੰ ਤੇ ਇੱਕ ਕੈਨੇਡਾ ਦੀ ਹਾਂ ਤੇ ਇੱਕ ਸਟਰੀ ਆਸਟ੍ਰੇਲੀਆ ਬਾਸ ਇਹ ਤਿੰਨ ਬੇੜਾ ਪਾਰ ਹੈ ਤੇ ਹੁਣ ਅਸੀਂ ਲੱਭਦੇ ਹਾਂ ਜੀ ਸਾਡਾ ਚੈੱਕ ਇਨ ਕਾਊਂਟਰ ਕਿੱਥੇ ਹੈਗਾ ਇੰਡੀਗੋ ਦੀ ਫਲਾਈਟ ਆ ਸਾਡੀ ਬਾਦ ਕੇ ਮੈਨੂੰ ਇੱਕ ਚੀਜ਼ ਹੀ ਦੇਖਣ ਦੀ ਚੀਜ਼ ਤਾਂ ਨਹੀਂ ਮੈਨੂੰ ਉਹ ਬੀਬੀ ਨਾਲ ਮਿਲਣ ਦਾ ਬੜਾ ਉਹ ਚਾਹ ਰਿਹਾ ਜਿਹਨੇ ਕੰਗਣਾ ਰਨੌਦ ਦੇ ਸਾਹਮਣੇ ਲਾਇਆ ਇੱਥੇ ਹਾਂ ਇੱਥੇ ਮਿਲ ਸਕਦੀ ਯਾਰ ਮੈਨੂੰ ਜੂਰ ਮਲਾਉਣਾ ਆਹ 에어ਪੋਰਟ ਤੇ ਹੀ ਆ ਨਾ ਬਾਈ ਤੋਂ ਫੋਟੇ ਸਾਹਮਣੇ ਆ ਗਿਆ ਜੀ ਡਿਊਟੀ ਫਰੀ ਤੇ ਸਕਿਉਰਿਟੀ ਚੈੱਕ ਇਨ ਸਾਰਾ ਹੋ ਗਿਆ ਇਹ ਡਿਊਟੀ ਫਰੀ ਹੈ ਇਥੋਂ 에어ਪੋਰਟ ਦਾ ਤੇ ਸ਼ਾਪਸ ਧੋਣੀਆਂ ਹੀ ਆ ਨਾ ਬਾਈ ਪੰਜਾਬੀ ਨੇ ਕਾ ਵੀ ਯਾਰਾ ਸੂਟ ਸਾਰਟ ਮਿਲਦੇ ਆ ਦੇਖੋ ਵਧੀਆ ਆਪਦੀ ਪਲਗਾਰੀਆਂ ਮਿਲਦੀਆਂ ਆਪਦੀ ਪਹਿਚਾਨ ਆਪਣੀ ਬਿਲਕੁਲ ਗੇਟ ਤੇ ਪਹੁੰਚ ਗਏ ਆ ਤੇ ਫਲਾਈਟ ਦਾ ਹੁਣ ਇੰਤਜ਼ਾਰ ਹੈ ਹਜੇ 45 ਮਿੰਟ ਬਈ ਹੈ ਪੈਸੈਂਜਰ ਇੱਥੇ ਸਾਨੂੰ ਜ਼ਿਆਦਾ ਦਿਖ ਨਹੀਂ ਰਹੇ ਕਿਉਂਕਿ ਲਦਾਖ ਨੂੰ ਜ਼ਿਆਦਾ ਸਾਡੇ ਵਰਗੇ ਕਮਲੇ ਜਾਂਦੇ ਆ ਹੀ ਜਰੋਤੇ ਚ ਜਾਂ ਫਿਰ ਬਈ ਫੌਜੀ ਵੀਰ ਜਾਂਦੇ ਆ ਜਿਨ੍ਹਾਂ ਦੀ ਮਜਬੂਰੀਆਂ ਡਿਊਟੀਆਂ ਕਰਕੇ ਜਾਣਾ ਪੈਂਦਾ ਤਾਂ ਹੀ ਕਰਕੇ ਬਾਲੇ ਪੈਸੈਂਜਰ ਨਹੀਂ ਜੋ ਅੱਜ ਹੀ ਮਲਾ ਦਾ ਹੋਪਸ ਉਹ ਖਾਲੀ ਹੋਊਗਾ ਉਹ ਆ ਗਿਆ ਬਈ ਸਾਹਮਣੇ ਆਪਣੇ ਵਾਲਾ ਜਹਾਜ਼ ਜਹਾਜ਼ ਵੀ ਧੁੰਦ ਕਾਰਨ ਲੇਟ ਹੀ ਚੱਲ ਰਿਹਾ ਰੋਡਵੇਜ ਦੀਆਂ ਬਸਾਂ ਤੇ ਹੁਣ ਅੱਗੇ ਲੱਗੂਗਾ ਤੇ ਫੇਰ ਬੈਠਣਾ ਸ਼ੁਰੂ ਕਰਾਂਗੇ। ਲਓ ਜੀ ਐਂਟਰੀ ਮਿਲ ਗਈ ਆਪਾਂ ਨੂੰ ਫਾਈਨਲੀ ਗੇਟ ਨੰਬਰ 3 ਤੋਂ ਜਾਚ ਬੈਠਣ ਲੱਗੇ ਆਂ। ਤੇ ਮੈਨੂੰ ਲੱਗਦਾ ਮਾਸਮਾ ਬੜਾ ਠੰਡਾ ਹੋਊਗਾ ਜਾ ਕੇ ਲੈ ਦਾ। ਤੇ ਠੰਡ ਤਾਂ ਜਿੱਥੇ ਵੀ ਇੰਨੀ ਆ ਧੁੱਪ ਨਹੀਂ ਨਿਕਲੀ ਬਿਲਕੁਲ ਵੀ। ਜਿਹੜਾ ਨਾ ਐਕਸਟ੍ਰੀਮ ਲੈਵਲ ਦੇ ਆ ਕੋਲਡ ਇਹੀ ਅਸੀਂ ਦੇਖਣ ਜਾ ਰਹੇ ਆਂ ਬਸ ਤੇ ਜਿਵੇਂ ਤੁਹਾਨੂੰ ਦੱਸਾ ਸੁਪਨਾ ਸੀ ਇੱਕ ਵੀ ਅ ਵੀ ਕਦੋਂ ਜਾਵਾਂਗੇ ਵੀ ਇਹ ਨਹੀਂ ਠੰਡ ਦੇ ਵਿੱਚ ਅੱਜ ਫੌਜੀ ਭਾਈ ਮਿਲੇ ਇੱਥੇ ਸਾਨੂੰ ਬੈਠੇ ਬੈਠੇ ਤੇ ਕਹਿੰਦੇ ਯਾਰ ਕਹਿੰਦੇ ਤੁਸੀਂ ਗਰਮੀਆਂ ਗਰਮੀਆਂ ਜਾਣਾ ਕਿੱਧਰ ਪੰਗਾ ਲਈ ਜਾਂਦੇ ਹੋ ਮੈਂ ਇਹ ਹੀ ਤਾਂ ਦੇਖਣ ਜਾਣਾ ਹੈਗਾ ਇਹ ਕਿਹੜਾ ਸਾਡੇ 7-8 ਸਾਲਾਂ ਦਾ ਫਿਰ ਕਦੋਂ ਸਾਡੇ ਮੈਂ ਤੇ ਪਾਨੀ ਭਾਈ ਜਦੋਂ ਦੇ ਇੱਕ ਦੂਜੇ ਨੂੰ ਜਾਣਦੇ ਨਾ ਆਉਂਦੇ ਅਸੀਂ ਗੱਲਾਂ ਕਰਦੇ ਹੁੰਦੇ ਵੀ ਕਦੇ ਯਾਰ ਵਿంటర్ ਚ ਐਕਸਟ੍ਰੀਮ ਲੈਵਲ ਤੇ ਜਿਹੜੀ ਲਦਾਖ ਦੀ ਠੰਡ ਆ ਉਹ ਦੇਖੀਏ ਜਹਾਜ਼ ਸਾਡਾ ਇੰਤਜ਼ਾਰ ਕਰ ਰਿਹਾ ਤੇ ਫਲਾਈਟ ਆਪਣੀ ਉੱਡਣ ਵਾਲੀ ਹੈ ਭਾਈ ਬੰਦਾਰਜਾ ਲੱਗ ਰਿਹਾ ਜਹਾਜ਼ ਵੱੜਦੇ ਹੋਏ ਮੈਂ ਕਹਿੰਦਾ ਜਹਾਜ਼ ਖਾਲੀ ਉਹ ਦੇਖ ਰਿਹਾ ਸੀਟਾਂ ਖਾਲੀ ਨਹੀਂ ਨੇ ਲਗਭਗ ਸਾਰਾ ਪੂਰਾ ਨਹੀਂ ਭਰਿਆ ਹੋਇਆ ਹੈ ਕੋਈ ਸੀਟ ਤਾਂ ਬੰਨੋ ਵਿੰਡੋ ਮਿਲ ਗਈ ਤੇ ਬੈ ਗਏ ਪਰ ਸੀਟਾਂ ਯਾਰ ਬੜੀਆਂ ਕੰਜੈਸਟਡੀਆਂ ਨੇ ਕਿਉਂ ਬਲੀ ਭਾਈ ਠੀਕ ਆ ਹੁਣ 3400 ਜਦੋਂ ਲੈ ਲੈ ਕੇ ਜਾਉ ਯਾਰ ਇਹ ਹੋਰ ਕੀ ਹੋਰ ਕੀ ਦੇਖਲਾ ਹੋਰ ਬਾਦਲ ਵਾਲੀ ਬੱਸ ਵਾਲੀਆਂ ਲਵਾ ਦੀ ਇਹਦੇ ਨਹੀਂ ਠੀਕ ਆ ਭਾਦੇ ਸਾਬ ਨਾਲ ਦਾ ਠੀਕ ਆ ਘੰਟੀ ਬੈਠਣਾ ਘੰਟੀ ਹੀ ਬੈਣਾ ਹੈ ਬਹਿ ਜਾਗੇ ਓਖੇ request your attention please this is to inform you that lay is situated at a high altitude which may cause nausea and sickness just before arrival please use the air sickness bag placed in your seat pocket if you feel unwell thank you ਲੈ ਵੀ ਲੈ ਪਹੁੰਚ ਗਏ ਦੋ ਜਾਣੀ ਸੀ ਸਿਰਫ ਅਸੀਂ ਮੈਂ ਤੇ ਪਾਲੀ ਬਾਈ ਜਿਹੜੇ ਘੁੰਮਣ ਲਈ ਆਏ ਆਂ ਤੇ ਬਾਕੀ ਸਾਰੇ ਫੌਜੀ ਭਾਈ ਖਾਸ ਕਰਕੇ ਇਹ ਬਸ ਨੇ ਛੱਡਣਾ ਹੁਣ ਸਾਨੂੰ ਅੱਗੇ ਤੱਕ ਰਿਮਪੋਚੀ ਰਿਮਪੋਚੀ 에어ਪੋਰਟ ਹੈ ਮੰਨਦਾ ਲੈ ਦਾ ਭਾਈ ਉਹ ਵੀ ਫੌਜੀ ਫੌਜੀ ਨੇ ਸਾਡੇ ਨਾਲ ਦੇਖੋ ਤੇ ਸਾਰੇ ਫੌਜੀ ਭਰਾ ਸਾਰੇ ਫੌਜੀ ਆਪਣੇ ਪਿੰਡਾਂ ਦੇ ਜਮਾ ਸਾਰਾ ਪੰਜਾਬ ਆ ਬਾਈ ਇੱਕ ਤਾਂ ਮੇਰੀ ਭੂਆ ਦੇ ਪਿੰਡ ਦਾ ਮਿਲ ਗਿਆ ਮੈਨੂੰ ਇੱਥੇ ਹੈਂ ਕਹਿੰਦਾ ਪੋਨਾਲ ਤੋਂ ਆਵਾ ਮੈਂ ਪੋਨਾਲ ਤੋਂ ਸਾਰਾ ਪੰਜਾਬ ਹੈ ਦੇਖੋ ਹਾਂ ਜੀ ਉਹ ਗਰੀਬ ਜਾ ਸਾਰੇ ਜਾ ਕੇ ਆਉਣਾ ਬਈ ਪਰ ਪਹਿਲਾਂ ਅਸੀਂ ਆ ਕੇ ਗਿਆਗੇ ਅਸੀਂ ਆ ਕੇ ਆ ਠੰਡ ਦਾ ਐਕਸਪੀਰੀਅੰਸ ਕਰਨ ਆਇਆ ਬਸ ਚਾਦਰ ਡ੍ਰੈਗ ਹੁੰਦਾ ਕੇ ਅਸੀਂ ਚਾਦਰ ਡ੍ਰੈਗ ਕਰਨੇ ਆ ਜਾਂਚ ਕਰ ਰਿਹਾ ਰਿਹਾ ਸੀਟੋ ਲੈ ਬਈ ਛੋਟਾ ਜਿਹਾ 에ਰਪੋਰਟ ਹੈ ਲੈਦਾ ਵੀ ਜਿੱਦੇ ਸਾਨੂੰ ਜਾ ਕੇ ਤਾਰੇ ਇਹਨਾਂ ਨੇ ਉਹ ਸੀ ਕੀ ਬਾਤ ਆ ਜੀ ਕਿਆ ਬਾਤ ਹੈ 에어ਪੋਰਟ ਵੀ ਦੇਖੋ ਇਹਨੇ ਟ੍ਰੈਡੀਸ਼ਨਲ ਬਣਾਇਆ ਜਿਹੜੀ ਵਾਈਬ ਹੈ ਪੂਰੀ ਲਗਾ ਖੜੀ ਹੈ ਪੂਰੀ ਲੱਕੜ ਲੋ ਬੈਲਟ ਤੋਂ ਸਮਾਨ ਲੈ ਲਿਆ ਪਲਾਂ ਇੱਕ ਵੱਡਾ ਬੈਗ ਵੀ ਆ ਸਾਡੇ ਕੋਲ ਛੋਟੇ ਬੈਗ ਨੇ ਇੱਕ ਇੱਕ ਤੇ ਨਾਲ ਦੋ ਵੱਡੇ ਬੈਗ ਇੱਥੇ ਸਮਾਨ ਹੋਣਾ ਚਾਹੀਦਾ ਟ੍ਰੈਕ ਦੀ ਇਹੀ ਕਰਨ ਆਏ ਆ ਅਸੀਂ ਸਾਹਮਣੇ ਸਾਈਨ ਬੋਰਡ ਲੱਗਿਆ ਸਭ ਤੋਂ ਖਤਰਨਾਕ ਬਿਮਾਰੀ ਦੇ ਜਿਹੜੀ ਲੇਚ ਆਉਣਸਾਰ ਹੋ ਜਾਂਦੀ ਹੈ ਇਹ ਹੈਗੀ ਮਾਊਂਟੇਨ ਸਿਕਨਸ ਤੇ ਇਹਨਾਂ ਦੀਆਂ ਨਿਸ਼ਾਨੀਆਂ ਤੁਸੀਂ ਵੀ ਆਹਾਹਾ ਨਿਸ਼ਾਨੀਆਂ ਇਹਦੀਆਂ ਤੇ ਕੀ ਪ੍ਰਕਾਸ਼ਮ ਵਰਤਨੀ ਚਾਹੀਦੀਆਂ ਇਹ ਹੈਲਥ ਡਿਪਾਰਟਮੈਂਟ ਦੇ ਵੱਲੋਂ ਇੱਥੇ ਲਾਇਆ ਗਿਆ ਬੈਗ ਲੱਲਿਆ ਜੀ ਤੇ ਆਪਾਂ ਕਰ ਰਹੇ ਐਗਜ਼ਿਟ ਹੁਣ 에어ਪੋਰਟ ਦੇ ਬਾਹਰ ਨਿਕਲਦੇ ਤੇ ਮੌਸਮ ਦੇਖਦੇ ਕੀ ਕਹਿੰਦਾ ਲਦਾਖ ਦਾ ਮੈਨੂੰ ਇੱਕ ਛੀ ਜੀ ਆਲਾ ਦੋਲਾਗਾ ਨਹੀਂ ਲੱਗ ਜਾਂਦਾ ਉਹ ਲੈ ਵੀ ਨਿਕਲੇ ਏ ਗੋਫਾ ਚੋਂ ਇਹਨਾਂ ਨੇ ਪਰਦੇ ਲਾ ਰੱਖਿਆ ਆ ਪਰਦੇ ਨਹੀਂ ਕੰਬਲ ਟੰਗੇ ਹੋਏ ਐਨਾਂ ਨੇ ਮੋਟੇ ਕਹਿੰਦੇ ਵੀ ਠੰਡ ਬਾਲੀ ਆ ਜੀ ਬਾਹਰ ਨਹੀਂ ਆਮ ਆਪਣੇ ਜਿਹੜੇ ਦੂਜੇ ਕਰਟਨ ਹੁੰਦੇ ਉਹ ਨਹੀਂ ਲਾਏ ਪੂਰੇ ਟੰਗੇ ਹੋਏ ਆ ਮੌਸਮ ਕਾਫੀ ਜ਼ਿਆਦਾ ਠੰਡਾ ਹੈ ਯਾਰ ਤੇ ਬੇਸ਼ੱਕ ਧੁੱਪ ਨਿਕਲੀ ਹੋਈ ਹੈ ਤੇ ਪਰ ਟੈਂਪਰੇਚਰ -10 ਦੇ ਨੇੜੇ ਤੇ ਡੇ ਹੈ ਤੇ ਅ ਬਸ ਇੰਨਾ ਸ਼ੁਕਰ ਹੈ ਵੀ ਦਿਨ ਨਿਕਗਾ ਜੇ ਅੱਜ ਕਿਤੇ ਜਵੇਂ ਚੜੇ ਆ ਚੰਡੀਗੜ੍ਹ ਉਥੇ ਫੌਗ ਹੁੰਦੀ ਜਾਂ ਹੋਰ ਫਿਰ ਤਾਂ ਬਹੁਤ ਕੰਮ ਖਰਾਬ ਹੋ ਜਾਣਾ ਸੀ ਦੂਰ ਦੂਰ ਪਹਾੜਾਂ ਦੇ ਬਰਫ਼ ਦਿਖ ਰਹੀ ਹੈ ਹੋ ਸਾਹਮਣੇ ਜਿੰਨੀ ਦੂਰ ਦੇਖ ਰਹੇ ਹਾਂ ਨਾ ਸਾਰੇ ਕਿਤੇ ਬਰਫ਼ ਹੈਗੀ ਸਾਨੂੰ ਤਾਂ ਇਹ ਸੀਗਾ ਕਿ ਜਦੋਂ ਲੈ ਜਾ ਕੇ ਉਤਰਾਂਗੇ ਵੀ ਬਰਫ਼ ਹੋਊਗਾ ਵਾਲੇ ਦੁਆਲੇ ਇੰਨੀ ਕੁ ਜ਼ਿਆਦਾ ਜਿਵੇਂ 2023 ਚ 2 ਸਾਲ ਪਹਿਲਾਂ ਜਨਵਰੀ 2023 ਚ ਕਸ਼ਮੀਰ ਗਿਆ ਸੀ ਮੈਂ ਇੰਨੀ ਕੁ ਜ਼ਿਆਦਾ ਬਰਫ਼ ਸੀ 에어ਪੋਰਟ ਤੇ ਕੀ ਲੱਦੇ ਪਿਆ ਸੀ ਸਾਰਾ ਤੇ ਐਕਸਪੈਕਟਡ ਤਾਂ ਮੈਂ ਉਵੇਂ ਕਰਕੇ ਆਇਆ ਸੀਗਾ ਪਰ ਹੁਣ ਪਤਾ ਲੱਗਿਆ ਅਸਲ ਤੇ ਇਹਨੂੰ ਕੋਲਡ ਡੇਜ਼ਰਟ ਬੋਲਦੇ ਆ ਮਤਲਬ ਠੰਡਾ ਰੇਗਿਸਤਾਨ ਤੇ ਆਪਾਂ ਦਾ ਜਿਹੜਾ ਪਲਾਨ ਹੈ ਵੈਸੇ ਉਹ ਤਾਂ ਆ ਦੁਨੀਆ ਦੀ ਸਭ ਤੋਂ ਜਿਹੜੀ ਕੋਲਡ ਸੈਕੰਡ ਕੋਲਡਸਟ ਪਲੇਸ ਹੈ ਦਰਾਸ ਇੰਡੀਆ ਦੀ ਸਭ ਤੋਂ ਠੰਡੀ ਥਾਂ ਉਹ ਦੇਖਣ ਦਾ ਮਨ ਹੈ ਉੱਥੇ ਤਾਂ ਤੁਹਾਨੂੰ ਲੈ ਕੇ ਜਾਣਾ ਪਰ ਉਹਦੇ ਲਈ 에어ਪੋਰਟ ਤਾਂ ਨੇੜੇ ਲੇ ਦਾ ਲਈ ਪਹੁੰਚਣਾ ਪੈਣਾ ਸੀਗਾ ਤੇ ਹੁਣ ਇੱਥੇ ਪਹੁੰਚਿਆ ਤੇ ਜ ਹਾਟਲ ਵੱਲ ਜਾਂਦੇ ਆ ਕਮਰਾ ਕੋਮਰਾ ਦੇਖਦੇ ਆ ਕਿਵੇਂ ਦਾ ਤੇ ਨਾਲ ਜਾਂਦੇ ਬਾਕੀ ਮੌਸਮ ਦੇਖਦੇ ਆ ਤੇ ਪਿੰਡ ਦੇ ਸਾਡੇ ਫੌਜੀ ਭਾਈ ਵੀ ਹੈ ਇੱਥੇ ਉਹਦਾ ਵੀ ਮੈਸੇਜ ਆਇਆ ਹੋਇਆ ਉਹਨਾਂ ਨੂੰ ਮਿਲ ਲੈ ਜਾਣਾ ਫੌਜੀ ਨੂੰ ਮਿਲ ਕੇ ਫਿਰ ਅੱਗੇ ਪਤਾ ਲਾਂਗੇ ਤੇ ਤੁਮ ਦਾ ਕੰਸਟਰਕਸ਼ਨ ਦੇਖੋ ਆ 에어ਪੋਰਟ ਵੀ ਮੇਲਾਦਾ ਲੇ ਦਾ ਨਵਾਂ ਬਣ ਰਿਹਾ ਹੈਗਾ ਜਿਹੜਾ ਰਿੰਪੋਚੇ ਦਾ ਨਾਮ ਹੈਗਾ ਆ ਬਣ ਰਿਹਾ ਬਈ ਹਣ ਨਵਾਂ ਹਾਂਜੀ ਨਵਾਂ ਬਣ ਰਿਹਾ ਹੈ ਛੜੀਏ ਹੁਣ ਆਪਾਂ ਬਾਹਰ ਨੂੰ ਗੱਡੀ-ਗੁੱਡੀ ਕਿੱਥੋਂ ਮਿਲੋਗੇ ਦੇਖੋ ਕਿੱਥੋਂ ਨਗਰੀ ਹੈ ਲਓ ਜੀ 에어ਪੋਰਟ ਤੋਂ ਬਾਹਰ ਨਿਕਲਣ ਲੱਗਿਆ ਤੇ ਇੱਥੇ ਵੀ ਲਿਖਿਆ ਲੇ ਮੇ ਆਪਕਾ ਸਵਾਗਤ ਹੈ ਕਾਰਗਿਲ ਇੱਥੋਂ ਹੈ ਜੀ 229 ਕਿਲੋਮੀਟਰ ਤੇ ਸ਼੍ਰੀਨਗਰ 429 ਅਸੀਂ ਕਾਰਗਿਲ ਤੋਂ ਵੀ ਅੱਗੇ ਜਾਣਾ ਦਰਾਸ ਉਹ ਠੰਡੀ ਥਾਂ ਹੈ ਸਭ ਤੋਂ ਤੇ 229 ਦਾ ਇਹ ਪੈਂਦਾ 260 70 ਕਿਲੋਮੀਟਰ ਪੈਂਦਾ ਹੋਊਗਾ ਤੇ ਟੈਕਸੀ ਭੜੀ ਗਈ 에어ਪੋਰਟ ਤੋਂ ਬਾਹਰ ਨਿਕਲ ਗਏ ਲੈ ਨਾ ਮਹਿਦ ਕੀ 4 ਸਾਲ ਬਾਅਦ ਆਇਆ 2021 ਚ ਆਇਆ ਸੀਗਾ ਤੇ YouTube ਉਦੋਂ ਸ਼ੁਰੂ ਸ਼ੁਰੂ ਕੀਤਾ ਸੀਗਾ ਬਿਲਕੁਲ ਤੇ ਉਹ ਬਾਲੀਵੁੱਡ ਤੁਸੀਂ ਕਿੰਨੇ ਟਾਈਮ ਬਾਅਦ ਆਏ ਹੋ ਮੈਂ ਤਾਂ ਬਹੁਤ ਸਾਲਾਂ ਬਾਅਦ 2016 ਚ ਆਇਆ ਇਹਨਾਂ ਨੂੰ ਹੋ ਗਿਆ 8-9 ਸਾਲ ਲਗਭਗ ਲੇ ਆਇਆ ਇਹਨੂੰ ਜਿਹੜਾ ਬੰਦਾ ਵੈਸੇ ਆਇਆ ਹੁੰਦਾ ਪਹਿਲਾਂ ਥੋੜਾ ਥੋੜਾ ਭੇਜਤਾ ਹੁੰਦਾ ਯਾ ਤਾਂ ਰਹਿੰਦਾ ਹੈ ਨਾ ਤੇ ਤੀਜਾ ਜਿਹੜਾ ਮੇਰਾ ਇਹ ਲੇ ਚ ਤੇ ਪਰ ਵਿੰਟਰ ਚ ਪਹਿਲਾਂ ਤੇ ਸਮਰ ਚ ਤਾਂ ਪਹਿਲਾਂ ਵੀ ਆਇਆ ਦੋ ਵਾਰ ਤੇ ਬਾਕੀ ਇਹ ਹੈ ਵੀ ਵਿੰਟਰ ਚ ਨਾ ਰੋਡ ਹੈ ਜਿਹੜਾ ਬਾਹਰ ਰੋਡ ਕਨੈਕਟੀਵਿਟੀ ਬਿਲਕੁਲ ਕੱਟ ਜਾਂਦੀ ਹੈ ਕਿਉਂਕਿ ਕਿ ਹਾਈ ਲੈਂਡ ਪਾਸੇਜ ਪੈਂਦੇ ਆ ਲਦਾਖ ਨੂੰ ਲੈਂਡ ਆਫ ਹੀ ਹਾਈ ਪਾਸਸਸ ਬੋਲਿਆ ਜਾਂਦਾ ਹੈ ਬਰਫ ਕਰਕੇ ਬੰਦ ਵਿੰਟਰ ਚ ਸਿਰਫ ਬਾਇਰ ਆ ਸਕਦੇ ਹੋ ਤਾਂ ਹੀ ਕਰਕੇ ਫਲਾਈਟ ਸਸਤੇ ਸਿਰਫ 3400 ਰੁਪਏ ਦੀ ਫਲਾਈਟ ਸੀ ਸਦੀ ਉਹ ਦੇਖੀ ਹੈ ਵੀ ਕਿੱਡੇ ਕਿੱਡੇ ਮਤਲਬ ਕਿੱਡੇ ਕਿੱਡੇ ਤੁਹਾਨੂੰ ਦਿਖਾਏ ਸੀ ਕਿੱਡੇ ਕਿੱਡੇ ਪਹਾੜਾ ਕਿੰਨੀ ਕਿੰਨੀ ਬਰਫ ਦੇਖੀ ਹੈ ਯਾਰ ਤਾਂ ਹਨਾ ਹਾਂਜੀ ਤੇ ਬਾਕੀ ਹਜੇ ਜਿਹੜੇ ਆਉਣ ਵਾਲੇ ਵਲੌਗ ਹੋਣਗੇ ਤੁਹਾਡੇ ਕੋਲ ਕੱਲ ਤੋਂ ਪਰਸੋਂ ਤੋ ਹਨਾ ਸਾਰੇ ਤੇ ਉਹਨਾਂ ਚ ਨੇਰੀ ਡੈਜ਼ਰ ਬਰਫੀ ਬਰਫ ਮਿਲਣੀ ਹੈ ਐਡੇ ਐਡੇ ਮਤਲਬ ਇੰਨੀ ਇੰਨੀ ਅਸੀਂ ਵੀ ਨਹੀਂ ਦੇਖੀ ਉਹ ਨਹੀਂ ਪਹਿਲੀ ਵਾਰੀ ਦੇਖਾਂਗੇ ਸਹੀ ਗੱਲ ਸਹੀ ਗੱਲ ਹੈ ਅਵੇ ਬਾਹਰ ਨਿਕਲਨ ਸਾਰ ਬਾਈ ਜੀ ਮਿਲ ਗਿਆ ਪਨੂੰ ਆਪਣੀ ਜਾਣ ਪਛਾਣ ਦੇ ਕਹਿੰਦੇ ਵਲੌਗ ਦੇਖਦਾ ਕਿੰਨੇ ਵਲੌਗ ਦੇਖੇ ਆ ਬਹੁਤ ਵੇਖੇ ਬਾਈ ਜੀ ਤੁਹਾਡੇ ਵਲੌਗ ਥਾਈ ਲੰਦੇ ਵੀ ਵੇਖੇ ਬੜੇ ਪਾਸੇ ਪਾਕਿਸਤਾਨ ਦੇ ਵੀ ਵੇਖੇ ਅੱਛਾ ਹਾਂਜੀ ਹਾਂਜੀ ਸਾਰੇ ਪਾਸੇ ਹਾਂਜੀ ਚਲੋ ਮਿਹਰਬਾਨੀ ਜੀ ਬੜੇ ਵਧੀਆ ਲੱਗੇ ਸਾਰੇ ਸ਼ੁਕਰੇ ਆ ਤੇ ਰਹਿੰਦੇ ਹੋ ਤੁਸੀਂ ਨਹੀਂ ਜੀ ਪੰਜਾਬ ਲੁਧਿਆਣਾ ਖੰਨਾ ਚਹਿਰ ਅੱਛਾ ਫਿਰ ਵਿੰਟਰ ਚ ਬਸ ਇਧਰ ਆਪਣਾ ਸੇਲ ਕਰੀ ਦੀ ਗੋਬਰ ਅੱਛਾ ਸੇਲ ਕਰੀ ਦੀ ਹੈ ਸਮਾਨ ਸੇਲ ਕਰਨਾ ਹੁੰਦੇ ਹੋ ਆ ਪਾਲੀ ਭਾਈ ਦੇਖੋ ਬਾਈ ਕੋਲੇ ਸਮਾਨ ਕੀ ਗਿਆ ਪਹਿਲਾਂ ਤਾਂ ਮੈਨੂੰ ਆ ਇਹ ਮੈਂ ਕਿਹਾ ਉੱਤਰ ਅਨੁਸਾਰ ਸਮਾਨ ਵੀ ਲੈ ਲਈਏ ਆ ਚਮਕੀਲੀ ਜੀ ਐਨਕ ਲੈ ਲਈਏ ਬਰਫ਼ ਚ ਬਹੁਤ ਸੋਹਣੀ ਲੱਗਣੀ ਹੈ ਯਾਰ ਆਪਣੇ ਲਈ ਹੈ ਹਨਾ ਬਾਈ ਜੀ ਬਰਫ਼ ਚ ਵਧੀਆ ਲੱਗਣੀ ਹੈ ਹਾਂਜੀ ਹਾਂਜੀ ਬਰਫ਼ ਚ ਵਧੀਆ ਲੱਗਦੀ ਫੋਟੋ ਫੋਟੋ ਵਧੀਆ ਆਂਦੀ ਹੈ ਜੀ ਅੱਛਾ ਫੋਟੋਆਂ ਵੀ ਵਧੀਆ ਖਿੱਚਾਂ ਰੇਵਨ ਦੀਆਂ ਸੇਲ ਤੇ ਲਾ ਰੱਖਿਆ ਕੰਮ ਆ ਇੱਕ ਹਾਈ ਨੈਕ ਜਾਂ ਲੈ ਲੈ ਕਰਦਾਂ ਚ ਪਾਉਣ ਵਾਲਾ ਕਿਉਂ ਪਾਲੀ ਬਾਈ ਸਮਾਨ ਤਾਂ ਸਾਰਾ ਲਿਆ ਜਾਵੇ ਨਾ ਆਹ ਤਾਂ ਯਾਰ ਬਰਫ਼ ਚ ਬਾਲੀਆਂ ਸੋਹਣੀਆਂ ਲੱਗਿਆ ਕਰਨਗੀਆਂ ਹਾਂਜੀ ਹਾਂਜੀ ਲੱਗ ਬਈ ਸੌਦਾ ਬਾਈ ਨਾਲ ਹੋ ਗਿਆ ਤੈ 600 ਰੁਪਏ ਲੂੰ ਕਹਿੰਦਾ ਤੇ ਪਹਿਲਾਂ ਸਿੱਧਾ ਹੋਟਲ ਜਾਣਾ ਸੀ ਪਰ ਮੁੰਡੇ ਦਾ ਤੁਹਾਨੂੰ ਦੱਸਿਆ ਫੋਨ ਆਈ ਇਹਦਾ ਪਿੰਡ ਦੇ ਫੌਜੀ ਦਾ ਬਾਈ ਦਾ ਕਹਿੰਦਾ ਜੀ ਮਿਲ ਕੇ ਜਾਓ ਅਨਸਾਰ ਲੰਚ ਲੰਚ ਕਰਾ ਕੇ ਫਿਰ ਦਰੂੰਗਾ ਨਾ ਜਿਹੜੇ ਪਾਸੇ ਜਾਣਾ ਰੁਕ ਜਾ ਜਾ ਤੇ ਬਾਈਨਾਂ ਜੀਆਂ ਚੱਲਦੀਆਂ ਇਹੀ ਟੈਕਸੀਆਂ ਹੁੰਦੀਆਂ ਇਥੇ ਟੁੱਟ ਗਿਆ ਬੈਗ ਮੈਨੇ ਦੇਖਦੇ ਬਾਈ ਪਹਿਲੀ ਤੁਸੀਂ ਅੱਗੇ ਵੜੇ ਜਿੱਥੇ ਮਰਜ਼ੀ ਬੈਠ ਜਾ ਨਾਰਥ ਵੇਸ ਦੇ ਪਾਈ ਫਿਰਦੇ ਨੇ ਇਹ ਤਾਂ ਠੰਡ ਵਾਲੀ ਹੈ ਓਏ ਅਸਲੀ ਐ ਨਾਰਥ ਵੇਸ ਦਾ ਵੀਰੇ ਬਾਈ ਜੀ ਅਸਲੀ ਐ ਇਹ ਕੋਈ ਬਾਈ ਅਸਲੀ ਨਗਲੀ ਬਾਈ ਕੰਦਾ ਟੰਡ ਰੋਕਦਾ ਹੈ ਇਹੀ ਸੇ ਅੰਦਰ ਲੈ ਲੋ ਇਹੀ ਸੇ ਅਸੀਂ ਇਧਰ ਹੀ ਐ ਇਧਰ ਅੰਦਰ ਜਾਣਾ ਹੈ ਇਹ ਹਰ ਗੁਰਤੇਜ ਸਿੰਘ ਦਾ ਲੜਕਾ ਹੀ ਓਰੇ ਇਹ ਐ ਬਈ ਫੌਜੀ ਬਾਈਆਂ ਦੀ ਚਾਹ ਨਾਲ ਘਰਦਿਆਂ ਲੈਂਦੀਆਂ ਪਿੰਨੀਆਂ ਘਰੋਂ ਲੈਂਦੀਆਂ ਇੱਛੇ ਕੰਮ ਆਉਂਦੀਆਂ ਫਿਰ ਇਹ ਫੌਜ ਉੱਪਰੋਂ ਉਹਨੂੰ ਦਿਖਾ ਨਹੀਂ ਸਕਦੇ ਪੰਗੇ ਪੈ ਜਾਂਦੇ ਹੁੰਦੇ ਐ ਕਿਉਂ ਬਲੀ ਬਾਈ ਸਹੀ ਗੱਲ ਹੈ ਚਾਹ ਹੀ ਦਿਖਾ ਲੋ ਨਾਲ ਪਿੰਨੀਆਂ ਖਾ ਲੋ ਬਾਈ ਉਹ ਵਾਲੀਆਂ ਸਵਾਦ ਆ ਯਾਰ ਕਿੰਨੀਆਂ ਸਵਾਦ ਆ ਬਹੁਤ ਸਵਾਦ ਆ ਨਾ ਲੱਗ ਹੀ ਨਹੀਂ ਰਹੀ ਆ ਵੀ ਆਪਾਂ ਲੈ ਆ ਗਏ ਕਹਿ ਲੱਗਦਾ ਘਰੇ ਬੈਠੇ ਆ ਅ ਘਰੇ ਬੈਠੇ ਆ ਬਾਈ ਤੇਜੂ ਅੰਕਲ ਦੇ ਘਰੇ ਬੈਠੇ ਆ ਆ ਗੁਰਦੇਜ ਅੰਕਲ ਦੇ ਘਰੇ ਲਓ ਜੀ ਪਿੰਡ ਦੇ ਮਿੱਤਰਾਂ ਨੂੰ ਮਿਲੇ ਆਏ ਚਾਹ ਪਾਣੀ ਛਕਿਆ ਏ ਮੇਲੇ ਗਲੇ ਹੋ ਗਏ ਤੇ ਹੁਣ ਬਾਈ ਜੀ ਰਣਚੋਦਾਸ ਛਾਂਚਲ ਇਹ ਚੜਨਗੇ ਸਾਨੂੰ ਹੋਟਲ ਕਿਉਂ ਜੀ ਹੋਟਲ ਉਤਾਰੋਗੇ ਅ ਵੀ ਹਾਂ ਉਤਾਰੇਗਾ ਝੂਲੇ ਝੂਲੇ ਕਹਿੰਦੇ ਤੇ ਹੈਲੋ ਹੈਲੋ ਨੂੰ ਝੂਲੇ ਹੈ ਹਾਂ ਲਦਾਖੀ ਜਾਨੂੰ ਥੋੜੀ ਥੋੜੀ ਆਉਂਦੀ ਹੈ ਤੇ 에어ਪੋਰਟ ਇੱਥੇ ਦਾ ਵੀ ਬਾਹਰ ਹੈ 3-4 ਕਿਲੋਮੀਟਰ ਸ਼ਹਿਰ ਤੋਂ ਜਿਵੇਂ ਸਾਰੇ ਕਿਤੇ ਹੁੰਦਾਗਾ ਤੇ ਮੈਨੂੰ ਲੱਗਦਾ 10-15 ਮਿੰਟ ਚ ਪਹੁੰਚ ਜਾਗੇ ਚਾਰੇ ਪਾਸੇ ਹੋਰ ਤਾਂ ਇੱਥੇ ਕੁਝ ਦਿਨਾਂ ਨਹੀਂ ਫੌਜੀ ਫੌਜ ਬੈਠੀ ਹੈ ਬਸ ਜਿੱਧਰ ਦੇਖੋ ਫੌਜੀ ਫੌਜ ਕਿਉਂ ਜੀ ਅੱਛਾ ਹੈ ਇਹ ਹੈ ਜੀ ਲੇਪ ਪਿੰਡ ਲੇ ਦੀਆਂ ਗਲੀਆਂ ਸ਼ਹਿਰ ਤੋਂ ਬਾਰ-ਬਾਰ ਨਾ ਮਾਰਕੀਟ ਤੋਂ ਬਾਹਰ ਪਿੰਡ ਵੀ ਵਸਿਆ ਹੋਇਆ ਸਾਰਾ ਇਹ ਤੇ ਹੋਟਲ ਪਹੁੰਚਦੇ ਹੁਣ ਸਿੱਧਾ ਆਪਣੇ ਰੈਸਟ ਕਰਦੇ ਆਂ ਜਾ ਕੇ ਫਿਰ ਸ਼ਾਮ ਨੂੰ ਬਾਹਰ ਨਿਕਲਾਂਗੇ ਕੋਈ ਬੰਦਾ ਨਹੀਂ ਦਿਖਦਾ ਪਾਲੀਬਾਈ ਬਾਹਰ ਹਨਾ ਇੱਕ ਵੀ ਬੰਦਾ ਬਾਹਰ ਨਹੀਂ ਹੈਗਾ ਯਾਰ ਨਾ ਬੰਦਾ ਨਾ ਬੰਦੇ ਜਿਆਦਾ ਨਾ ਕੁੱਤਾ ਕੱਤਾ ਵੀ ਨਹੀਂ ਹੈਗਾ ਸਾਰਾ ਖਾਲੀ ਪਿਆਲੇ ਪੂਰਾ ਸੁਣ ਦੋ ਸੇ ਕਮਲੇ ਬੰਦੀ ਆਉਂਦੇ ਨੇ ਇਹ ਜਿਹੇ ਦਿਨਾਂ 'ਚ ਲੈ ਬਈ ਗੁੰਡੇ ਵਾਲੀ ਬੈਂਜੋ ਬਾਈ ਨੂੰ ਕੱਢ ਲਈ ਬਾਹਰ ਤੇ ਪਹਿਲਾਂ ਬੁਕਿੰਗ ਪੁੱਛਈਏ ਆਪਣੀ ਹੈਗੀ ਐ ਕਨਾ ਇਹ ਆ ਗਿਆ ਜੀ ਸਾਡਾ ਹੋਟਲ ਗਰਮੀਆਂ 'ਚ ਜਦੋਂ ਪੈਰ ਧਰਨੋਂ ਥਾਂ ਨਹੀਂ ਹੁੰਦਾ ਤੇ ਸਰਦੀਆਂ 'ਚ ਦੇਖ ਲਓ ਸਾਰਾ ਖਾਲੀ ਪਿਆ ਬੰਦ ਵੀ ਨਾ ਪਿਆ ਹੋਵੇ ਯਾਰ 슬ਿੱਪ ਨਾ ਹੋਵੇ ਇਹਦੇ ਲਈ ਬੈਠਣ ਨੂੰ ਪਤਾ ਹੀ ਦੇਣਗੇ ਮੈਂ ਇਹ ਲਾਇਆ ਐਂਟੀ ਸਲਿੱਪਰ ਇਹ ਹੋਟਲ ਆ ਸਾਡਾ ਕੀ ਆ ਗਿਆ ਆਪਣਾ ਹੋਟਲ ਜਾਣ ਤੋਂ ਪਹਿਲਾਂ ਤੁਹਾਨੂੰ ਪਤਾ ਮੈਨੂੰ ਕੀ ਲੱਗ ਰਿਹਾ ਮੈਨੂੰ ਐ ਲੱਗ ਰਿਹਾ ਵੀ ਅੱਜ ਰਹਿਣ ਵਾਲੇ ਅਸੀਂ ਸਿਰਫ ਦੋ ਹੀ ਗੈਸਟ ਆ ਸਹੀ ਗੱਲ ਮੈਂ ਤੇ ਬਾਈ ਤੀਜਾ ਕੋਈ ਨਹੀਂ ਹੈਗਾ ਸੁੰਨ ਸਰੀਲਾ ਆਲਾ ਦਵਾਲਾ ਸੁੰਨ ਸਰੀਲਾ ਪੂਰਾ ਲੇ ਸਾਰਾ ਕੁਝ ਸੁੰਨ ਹੈ ਤੇ ਮੈਂ ਲਾ ਲਾ ਅਗਲੇ 15 ਦਿਨ ਅਸੀਂ ਇੱਥੇ ਮੈਂ ਤੇ ਬਾਈ ਨੇ 2 ਵੀਕਸ ਦਾ ਟੂਰ ਹੈ ਮੈਂ ਤੁਹਾਨੂੰ ਇਹ ਦੱਸਦਾ ਸਾਡਾ 2 ਵੀਕ ਚ ਅਸੀਂ ਪਹਿਲਾਂ ਤਾਂ ਜਿਹੜੀ ਕੋਲਡਿਸਟ ਪਲੇਸ ਆ ਉਹ ਵਿਜ਼ਿਟ ਕਰਨੀ ਉਹ ਤੋਂ ਬਾਅਦ ਬਾਅਦ ਚ ਅਸੀਂ ਨਾ ਇੱਕ ਟਰੈਕ ਕਰਨਾ ਚਾਦਰ ਟਰੈਕ ਜਿਹੜਾ ਬਰਫ਼ ਤੇ ਹੁੰਦਾ ਮਤਲਬ ਜਿਹੜਾ ਦਰਿਆ ਹੈ ਜੰਮ ਜਾਂਦਾ ਜੰਸ਼ਕਰ ਰਿਵਰ ਉਹ ਜੰਮ ਜਾਂਦਾਗਾ ਉਹਦੇ ਉੱਤੇ ਟਰੈਕਿੰਗ ਹੁੰਦੀ ਆ ਬਹੁਤ ਡੇਂਜਰਸ ਤੇ ਡੇਂਜਰਸ ਕਹਿ ਸਕਦੇ ਨਾਲ ਕਿ ਐਡਵੈਂਚਰਫੁਲ ਮਤਲਬ ਟਰੈਕ ਹੈ ਉਹ ਕਰਨਾ ਫਿਲਹਾਲ ਅੰਦਰ ਚਲੀਏ ਯਾਰ ਕਮਰਾ ਲੈਨੇ ਆ ਪਹਿਲਾਂ ਸਾਹ ਫੁੱਲ ਰਿਹਾ ਆਕਸੀਜਨ ਘੱਟੀ ਹੋਈ ਐ ਸਾਹ ਥੋੜਾ ਵੀ ਫੁੱਲ ਰਿਹਾ ਹੈ ਹੈ ਮੇਰਾ ਵੀ ਸਾਹ ਫੁੱਲ ਰਿਹਾ ਹੈ ਸਾਹ ਘੱਟਾ ਰਿਹਾ ਐ ਇੰਨਾ ਕ ਜਿਆਦਾ ਹੈਡੈਕ ਸ਼ੁਰੂ ਹੋ ਰਿਹਾ ਨਾ ਮੈਨੂੰ ਲੱਗਦਾ ਵੀ ਆਰਾਮ ਕਰਾਂਗੇ ਜਾ ਕੇ ਘੰਟਾ ਫੇਰ ਬਾਹਰ ਨਿਕਲਾਂਗੇ ਸੌਣੀ ਐ ਇੱਥੇ ਆ ਕੇ ਹਾਂ ਤੇ ਕੱਲ ਨੂੰ ਦੇਖਾਂਗੇ ਕੀ ਮੰਦਾ ਹੈਗਾ ਤੇ ਮੈਨੂੰ ਐ ਲੱਗ ਰਿਹਾ ਵੀ ਇੱਥੇ ਕੋਈ ਕੁੱਤਾ ਵੀ ਨਹੀਂ ਦਿਖ ਰਿਹਾ ਸਾਨੂੰ ਮੰਦਰ ਨੂੰ ਗੁਰਦੀ ਗੱਲ ਆਉਂਦੀ ਚਲੋ ਜੀ ਅੰਦਰ ਜਲਦੀ ਹੋਟਲ ਦੇ ਕੇ ਭੱਜ ਗਏ ਦੇਖਦੇ ਆਂ ਜੀ ਸਾਡੀ ਬੁਕਿੰਗ ਕਰਾਈ ਹੋਈ ਐ ਇੱਥੇ ਚਲੋ ਪਾਲੀ ਭਾਈ ਅੰਦਰ ਡਬਲ ਡਬਲ ਗੇਟ ਲਾਇਆ ਬਾਈ ਲੇਅਰ ਡਬਲ ਲਾਈ ਹੈ ਠੰਡ ਤੋਂ ਹਨਾ ਹੂੰ ਇਹ ਆ ਗਿਆ ਜੀ ਹੋਟਲ ਸਾਡਾ ਜੀ ਇਹ ਆ ਗਿਆ ਆਪਣਾ ਕਮਰਾ ਤੇ ਇੱਥੇ ਰਹਿਣ ਬਸੇ ਰਹੇ ਜੀ ਅੱਜ ਦਾ ਕਮਰਾ ਵਧੀਆ ਪਾਲੀ ਭਾਈ ਸਾਫ਼ ਸੁਥਰਾ ਹੈ ਯਾਰ ਹਨਾ ਬਹੁਤ ਸੋਹਣਾ ਕੰਮ ਹੈ ਪਾਲੀ ਭਾਈ ਨੇ ਧੁੱਪੇ ਡਾਲੀ ਕੁਰਸੀ ਪੈਣ ਤਾਂ ਹੁਣ ਸਰ ਧੁੱਪ ਵਾਲਾ ਕਮਰਾ ਲਿਆ ਆ ਵਿਊ ਵੀ ਹੈ ਬਾਹਰਲੇ ਪਾਸੇ ਖੋਲੇ ਮੜਾ ਜਾ ਦੋਨੇ ਚੀਜ਼ਾਂ ਹੀ ਤਿੱਖੀਆਂ ਨੇ ਠੰਡ ਵੀ ਪੂਰੀ ਤਿੱਖੀ ਹੈ ਹਾਂ ਇਹ ਟੋਪੀ ਤੇ ਸਾਫ਼-ਸੁਥਰਾ ਬਹੁਤ ਆ ਯਾਰ ਤੇ 4000 ਚ ਪਿਆ ਸਾਨੂੰ ਇਹ ਕਮਰਾ ਸਾਰਾ ਤੇ ਬਾਕੀ ਇਹ ਐ ਵੀ ਹੀਟ ਹੂਟ ਵੀ ਐ ਨਾਲ ਗਰਮ ਪਾਣੀ ਦੀ ਫੈਸਿਲਿਟੀ A to Z ਮਿਲਦਾ ਸਾਰਾ ਕੁਝ ਹੈਗਾ ਐਵੇਂ ਦਾ ਕਮਰਾ ਸਾਡਾ ਇਧਰ ਦੀ ਬਾਹਰ ਵੀ ਜਾ ਸਕਦੇ ਹਾਂ ਖੋਲੇ ਮੜਾ ਜਾ ਗੇਟ ਬਾਹਰ ਹੀ ਦੇਖੀ ਇਧਰ ਸ਼ਹਿਰ ਦਾ ਨਜ਼ਾਰਾ ਦਿਖਦਾ ਠੰਡ ਬਹੁਤ ਆ ਬਾਹਰ ਇਧਰ ਠੰਡ ਬੜੀ ਐ ਖੋਲਿਓ ਇੰਨੀ ਧੁੱਪੇ ਵੀ ਯਾਰ ਇੰਨੀ ਕਿ ਜ਼ਿਆਦਾ ਠੰਡ ਲੱਗ ਜਾਂਦੀਆਂ ਨਾ ਪੁੱਛੋ ਨਾ ਸਾਰਾ ਲੇ ਪਿੰਡ ਦਾ ਇੱਥੇ ਮਾਰਕੀਟ ਆ ਸਾਰੀ ਲੈਦੀ ਬਹੁਤ ਨੇੜੇ ਐ ਇਥੋਂ ਤੇ ਇੱਧਰੋਂ ਸਾਰਾ ਸੂਰਜ ਦੇਖ ਲਓ ਬਹੁਤ ਤਿੱਖਾ ਉੱਪਰ ਖੜਾ ਹੈਗਾ ਕਹਿੰਦੇ ਪਹਿਲੇ ਦਿਨ ਆਇਆ ਹੈ ਨਾ ਭਾਈ ਦੱਸ ਰਹੇ ਸੀ ਸੂਰਜ ਪਹਿਲੇ ਦਿਨ ਆਇਆ ਹੈ ਨਾ ਹਾਂ ਕਹਿੰਦੇ ਦੋ ਦਿਨ ਪੂਰੀ ਇੱਥੇ ਠੰਡ ਪਈ ਹੈ ਹਾਂ ਤੇ ਆਪਣੇ ਹੁਣ ਤੀ ਸੂਰਜ ਆਇਆ ਇੱਥੇ ਚਲ ਵਧੀਆ ਹੋ ਗਿਆ ਹੁਣ ਤਿੰਨ ਚਾਰ ਦਿਨ ਸੂਰਜ ਰਹੀ ਪਾਲੀ ਬਾਈ ਤਾਂ ਐਂ ਕਹਿੰਦੇ ਮੈਨੂੰ ਕਹਿੰਦੇ ਇੱਥੇ ਕਹਿੰਦੇ ਸੌਣੇ ਆਪਾਂ ਹੁਣ ਦੋ ਦਿਨ ਕਹਿੰਦੇ ਫੇਰ ਜਾਵਾਂ ਕਿਤੇ ਕੀ ਗੱਲ ਹੈ ਜਿਹੜਾ ਹੀ ਬੰਦਾ ਇੱਥੇ ਆਉਂਦਾ ਨਾ ਦੋ ਦਿਨ ਬਾੜੀ ਭੱਜ ਨਾ ਅਠ ਨਾ ਕਰੇ ਹਾਂ ਦੋ ਦਿਨ ਜਿਹੜੇ ਆਪਣੇ ਇੱਥੇ ਫੌਜੀ ਆਉਂਦੇ ਨੇਗੇ ਹਾਂ ਫੌਜੀਆ ਨੂੰ ਵੀ ਕਹਿੰਦੇ ਕੀ ਹੁੰਦਾ ਐਕਲਟੀਟਿਊਡ ਸਿਕਨੈਸ ਹੋ ਜਾਂਦੀ ਹੈ ਐਕਲਮਾਈਜ਼ ਕਰਾਇਆ ਜਾਂਦਾ ਹੈ ਬਾਡੀ ਨੂੰ ਹਾਂ ਤੇ ਉਹਨਾਂ ਨੂੰ ਇੱਥੇ ਰੱਖ ਕੇ ਇਹਨੂੰ ਉਹਨਾਂ ਨੂੰ ਤਾਂ ਹਫਤਾ ਹਫਤਾ ਰੱਖਦੇ ਨੇ ਇੱਕ ਜਗ੍ਹਾ ਦੇ ਫੇਰ ਡਿਊਟੀ ਤੇ ਭੇਜਣ ਕਿਉਂ ੱਖਾ ਹੁੰਦਾ ਕੰਮ ਹਾਈਟ ਹੋ ਜਾਂਦੇ ਨੇ ਹੋਰ ਹੂੰ ਤੇ ਆਪਾਂ ਨੂੰ ਵੀ ਦੋ ਦਿਨ ਇੱਥੇ ਮੇਰੇ ਖਿਆਲ ਚ ਲਾਉਣੇ ਚਾਹੀਦੇ ਨੇ ਹੂੰ ਤੇ ਐਟੀਟਿਊਡਡ ਕਰਾਂਗੇ ਵਲੌਗ ਹਾਂ ਤੇ ਸੌਵਾਂਗੇ ਨਾ ਨ ਟੌਪ ਸਿੱਖਾਂਗੇ ਤੇ ਨਾਲ ਇਹ ਆ ਜੀ ਵੀ ਜਦੋਂ ਨਾ ਤੁਸੀਂ ਬਾਈ ਰੋਡ ਆਉਨੇ ਹੋ ਬਾਈ ਰੋਡ ਤਾਂ ਹੌਲੀ ਹੌਲੀ ਤੁਹਾਡਾ ਐਲਟੀਟਿਊਡ ਵੱਧਦਾ ਹੈਗਾ ਤਾਂ ਕਰਕੇ ਮਤਲਬ ਵੀ ਕੋਈ ਫਰਕ ਨਹੀਂ ਪੈਂਦਾ ਜਿਵੇਂ ਹੋਣਾ ਸੀ ਅੱਜ ਆਇਆ ਅਸੀਂ ਆਏ ਹਾਂ ਸਿੱ ਤਾਂ ਮੈਨੂੰ ਲੱਗਾ 10000 11 12000 ਫੁੱਟ ਤੇ ਆ ਗਏ ਸਿੱਧਾ 10 ਫੁੱਟ ਤੋਂ 11 12000 ਫੁੱਟ ਤੇ ਆ ਗਏ ਤਾਂ ਕਰਕੇ ਸਾਰੀ ਸਮੱਸਿਆ ਆ ਰਹੀ ਹੈ ਕੀ ਆ ਗਿਆ ਜੀ ਲਗੇ ਜਾ ਕੇ ਇਹ ਲਓ ਜੀ ਲਗੇ ਜਾ ਕੇ ਸਾਡੇ ਲਗੇਜ ਲੋਗੇ ਚ ਰਖਾ ਲਈ ਜੀ ਫਿਰ ਅਸੀਂ ਜਾਵਾਂਗੇ ਆਪਣਾ ਬਾਹਰ ਨੂੰ ਮਾਰਕੀਟ ਦਾ ਥੋੜਾ ਘੇੜਾ ਦੇ ਕੇ ਆਵਾਂਗੇ ਤੇ ਕੱਲ ਜਿੱਥੇ ਜਾਣਾ ਸੀ ਅੱਗੇ ਦਰਾਸ ਨੂੰ ਕਾਰਗਿਲ ਨੂੰ ਤੇ ਉਹਦਾ ਅਸੀਂ ਗੱਡੀ ਗੁੱਡੀ ਦਾ ਪਤਾ ਕਰਕੇ ਆਉਣਾਗਾ ਮੰਗਣਾ ਯਾਰ ਸੰਤੋਸ਼ ਤੋਂ ਪਰ ਸੋਣ ਜਲਾਂਗੇ ਨਹੀਂ ਕੱਲ ਨੂੰ ਚਲਾਂਗੇ ਟਾਈਮ ਨਹੀਂ ਹੋ ਕਰਨਾ ਲਿਆ ਭਾਈ ਲਿਆ ਮਿੱਤਰਾ ਤੇ ਆ ਜੀ ਕੈਟਲ ਬੋਤਲ ਦਿੱਤਾ ਇਹਨਾਂ ਨੇ ਸਾਰਾ ਗਰਮ ਪਾਣੀ ਦਾ ਆ ਭਾਈ ਬੋਤਲ ਪਾਣੀ ਕੱਚ ਦੇ ਉਹ ਚ ਦਿੱਤਾ ਹੈ ਨਾ ਯਾਰ ਬੋਤਲ ਚ ਪਲਾਸਟਿਕ ਇਹਦੇ ਤੇ ਬੈਨ ਹੈ ਨਾ ਤਾਂ ਕਰਕੇ ਕੰਮ ਵਧੀਏ ਲੈ ਵੀ ਬਾਹਰ ਚਲੀਏ ਹੁਣ ਜਿਹੜਾ ਮੇਨ ਕੰਮ ਆਉਂਦਾ ਉਹ ਪਤਾ ਕਰਕੇ ਆਈਏ ਜਿਹੜਾ ਕੱਲ ਨੂੰ ਅੱਗੇ ਸਫਰ ਕਰਨਾ ਹੈਗਾ ਅੰਦਰ ਤਾਂ ਬਹੁਤ ਨਿੱਗ ਹੈ ਅੰਦਰ ਇੰਨੀ ਕੁ ਜ਼ਿਆਦਾ ਹੀਟ ਹੈ ਮੈਂ ਕੋਡ ਦਾ ਕਿ ਲੂੰ ਭਰੇ ਅੰਦਰ ਨਾ ਟੈਂਪਰੇਚਰ ਮੈਨੂੰ ਲੱਗਦਾ 22 ਤੇ ਹੀ ਅੰਦਰ ਤਾਂ ਐ ਲੱਗਦਾ ਜਿਵੇਂ ਪੰਜਾਬ ਤੋਂ ਵੀ ਜ਼ਿਆਦਾ ਨਿੱਗ ਹੋਵੇ ਜਾਂ ਹੀ ਬਾਹਰ ਨਿਕਲਦੇ ਆ ਪਤਾ ਹੈ ਹੋਟਲ ਦਾ ਬਾਹਰ ਨਹੀਂ ਖੁੱਲਦੇ ਐ ਲੱਗਦਾ ਜਿਵੇਂ ਫ੍ਰਿਜ ਦੀ ਵਾਰੀ ਖੋਲ ਕੇ ਫ੍ਰਿਜ ਚ ਬੜ ਰਹੇ ਮੇਰੇ ਕੋਟ ਲੈ ਕੇ ਆਵੇ ਕੋਟ ਲੈ ਕੇ ਉਹ ਨਾ ਜੈਕਟ ਹੋਰ ਉੱਪਰ ਦੀ ਪਾ ਕੇ ਇੱਕ ਲੇਅਰ ਹੋਰ ਪਾ ਕੇ ਜਾਵਾਂਗੇ ਕਿਉਂਕਿ ਸ਼ਾਮ ਹੋ ਗਈ ਯਾਰ 5 ਵਜੇ ਤੇ ਮਾਰਕੀਟ ਚ ਐ ਨਹੀਂ ਪਤਾ ਮੁੜਦੇ ਸੋ ਹਨੇਰਾ ਹੋ ਜਾਏ ਹੋਰ ਵੀ ਠੰਡ ਹੋ ਜਾਏ ਫਿਰ ਬਿਮਾਰ ਹੋਵਾਂਗੇ ਧਰਮਨ ਨਾਲ ਆਏ ਜੀ ਕਰਦਾ ਉਹ ਵੀ ਕਮਰੇ ਤੋਂ ਬਾਹਰ ਹੀ ਨਾ ਨਿਕਲ ਇੰਨੀ ਨਿੱਕਾ ਇਹ ਕਮਰੇ ਚ ਪਰ ਕੀ ਕਰੀਏ ਮਨਾ ਠੰਡ ਦੇਖਣ ਆਇਆ ਠੰਡ ਤਾਂ ਦੇਖਣ ਆਇਆ ਹੋਰ ਕੀ ਕਰਨਾ ਹੈਗਾ ਆ ਮੇਰੀ ਨਾ 4ਥ ਲੇਅਰ ਹੈ ਜੇ ਤਿੰਨ ਜਦੋਂ ਕਹਿੰਦੇ ਪਹਾੜਾਂ ਦੇ ਉਹਨੇ 3 ਲੇਅਰ ਤਾਂ ਹਮੇਸ਼ਾ ਰੱਖੋ 4ਥ ਲੇਅਰ ਹੈ ਬਾਹਰ ਚੱਲਦੇ ਆ ਦੇਖਦੇ ਮੌਸਮ ਕਿਵੇਂ ਦਾ ਹੈ ਆ ਜਾਓ ਜਿਉਂ ਜਿਉਂ ਸੂਰਜ ਢਲ ਲਿਆ ਹੈ ਨਾ ਠੰਡ ਹੋਣੀ ਸ਼ੁਰੂ ਹੋ ਗਈ ਕਿਉਂਕਿ ਸੂਰਜ ਦੀ ਹੀਟ ਨਾਲ ਹੀ ਤੇ ਜਾਦਾ ਗਰਮੀ ਹੁੰਦੀ ਮੈਨੂੰ ਲੱਗਦਾ ਸ਼ਾਉਨੋਂ ਠੰਡ ਹੋਰ ਵੀ ਹੋ ਜਾਣੀ ਹੈ -20 30 ਤੱਕ ਟੈਂਪਰੇਚਰ ਜਾਂਦਾ ਸਕਦੀ ਹੈ ਤੇ ਜਿਹੜੇ ਇਹ ਹੋਟਲ ਹੈ ਨਾ ਪਉ ਵੀ ਸਾਰੇ ਨਹੀਂ ਖੁੱਲਦੇ ਵਿੰਟਰ ਚ ਕੁਝ ਕੁ ਛੋਟੇ ਛੋਟੇ ਹੋਟਲ ਖੁੱਲਦੇ ਆ ਕਿਉਂਕਿ ਸਾਰਿਆਂ ਕੋਲ ਹੀਟ ਨਹੀਂ ਹੈਗੀ ਤੇ ਜਿਹੜੇ ਮੇਨ ਵੱਡੇ ਹੋਟਲ ਆ ਉਹੀ ਖੁੱਲੇ ਰਹਿੰਦੇ ਆ ਤੇ ਜਿਵੇਂ ਤਾਂ ਅਸੀਂ ਜਿੱਥੇ ਸਟੇ ਕੀਤਾ ਅਦਰਵਾਈਜ਼ ਤਾਂ ਇਹ ਬੰਦ ਹੋ ਜਾਂਦੇ ਆ ਜਿਵੇਂ ਆ ਹੋਟਲ ਬੰਦ ਪਏ ਆ ਕਾਫੀ ਸਾਰਾ ਕਿਉਂਕਿ ਟੂਰਿਸਟ ਤਾਂ ਕੋਈ ਆਉਂਦਾ ਨਹੀਂ ਤਾਂ ਕਰਕੇ ਸਾਰਾ ਬੰਦ ਪਏ ਆ ਬੰਦ ਕਰਖੇ ਨੇ ਸ਼ਾਮ ਦੇ 5:30 ਹੋਏ ਐ ਤੇ ਬਾਜ਼ਾਰ ਤਾਂ ਇਹ ਵੀ ਬੰਦ ਹੋਣਾ ਸ਼ੁਰੂ ਹੋ ਗਿਆ ਲਗਭਗ ਸਾਰਾ ਤੇ ਮੈਨੂੰ ਐ ਲੱਗਦਾ ਵੀ ਗੱਡੀ-ਕੁੱਡੀ ਦਾ ਵੀ ਹੁਣ ਸਾਨੂੰ ਸਵੇਰੇ ਹੀ ਲਗਭਗ ਪਤਾ ਕਰਨਾ ਪੈਣਾ ਹੈ ਤੇ ਤੁਸੀਂ ਇਹ ਦੇਖ ਲਓ ਵੀ ਬਾਜ਼ਾਰ 'ਚ ਵੀ ਰੌਣਕ ਘੱਟ ਹੀ ਆ ਤੇ ਕਿਉਂਕਿ ਪਹਿਲਾਂ ਬੰਦ ਹੋ ਜਾਂਦਾ ਸਭ ਕੁਝ ਠੰਡ ਕਰਕੇ ਨਾ ਇੱਕ ਤਾਂ ਟੂਰਿਸਟ ਨਹੀਂ ਹੈਗਾ ਤੇ ਬਾਕੀ ਮਾਰਕੀਟ ਤੁਹਾਨੂੰ ਫੇਰ ਘਮਾਵਾਂਗੇ ਇੱਥੇ ਥੋੜੀ-ਬਹੁਤੀ ਚੈਲ-ਪੈਲ ਮਾਰਕੀਟ 'ਚ ਦੇਖਣ ਨੂੰ ਮਿਲ ਰਹੀ ਹੈ ਜੇ ਕੁਝ ਲੋਕ ਨਿਕਲੇ ਹੋਏ ਆ ਤੇ ਦੁਕਾਨਾਂ ਵਗੈਰਾ ਵੀ ਮਨ ਦਾ ਛੇਤੀ ਬੰਦ ਹੋ ਜਾਨੀ ਹੋਣਗੀਆਂ ਅਸੀਂ ਕੁਝ ਜ਼ਰੂਰੀ ਕੰਮ ਕਰਨੇ ਆ ਪੈਸੇ ਵਿਡਰਾਅ ਕਰਾਉਣੇ ਆ ਜਿਵੇਂ ਏਟੀਐਮ ਚੋਂ ਤੇ ਕੁਝ ਸਮਾਨ ਲੈਣਾ ਅੱਗੇ ਵਾਸਤੇ ਤਿਆਰੀ ਕਰਨੀ ਹੈ ਸਾਰੇ ਸਫਰ ਦੀ ਟੈਂਪਰੇਚਰ ਹੋ ਗਿਆ ਕੋਈ -12 ਦੇ ਨੇੜੇ ਤੇ ਠੰਡ ਜਿਉਂ-ਜਿਉਂ ਸ਼ਾਮ ਹੋ ਰਹੀ ਹੈ ਬਹੁਤ ਜ਼ਿਆਦਾ ਬੱਦੀ ਆ ਰਹੀ ਹੈ ਹੱਥ ਬਾਹਰ ਕੱਢਣ ਦੇ ਨਾਲ ਸੁੰਨ ਹੋ ਰਿਹਾ ਕਾਰਕੂਰ ਦਾ ਹੁਣ ਅਸੀਂ ਕੈਂਸਲ ਕਰਤਾ ਸਵੇਰੇ ਪਤਾ ਕਰਾਂਗੇ ਤੇ ਸਵੇਰੇ ਸਫਰ ਸ਼ੁਰੂ ਕਰਾਂਗੇ ਆਪਣਾ ਸਾਰਾ ਜਿਹੜਾ ਕੋਲਡੈਸਟ ਪਲੇਸ ਦਾ ਤੁਹਾਨੂੰ ਹੁਣ ਅੱਗੇ ਦਾ ਕੰਟੀਨਿਊ ਕਾਨੂੰ ਦਿਖਾਵਾਂਗੇ ਕੱਲ ਦੇ ਵਲੌਗ ਚ ਕਿਵੇਂ ਰਹਿੰਦਾਗਾ ਫਿਲਹਾਲ ਰੂਮ ਚ ਚਲੀਏ ਤੇ ਇਹ ਨਾ ਹੋਵੇ ਪਹਿਲੇ ਦਿਨ ਹੀ ਬਿਮਾਰ ਹੋ ਜੀ ਅੱਜ ਦੇ ਵਲੌਗ ਦੀ ਕਰਨੇ ਇਥੇ ਸਮਾਪਤੀ ਇਹ ਸੀ ਆਪਣਾ ਲੈ ਤੱਕ ਦਾ ਸਫਰ ਮਿਲਦੇ ਆ ਨਵੇਂ ਵਲੌਗਸ ਨੇ ਵੀਡੀਓ ਦੇ ਨਾਲ ਗੁੱਡ ਬਾਏ ਸਸਿਕਾਂ 라카카지 a k a 파 u m 안나 i r